पंजाब गए हैं।
ਲੇਕ ਤੇ ਗਏ ਤਾਂ ਹੈਗੇ ਸੀ ਪਰ ਪੰਜਾਬੀ ਤੇ ਇਹ ਬੰਦ ਪਿਆ ਇਸ ਟਾਈਮ। ਆ ਲੇਕ ਬਾਈ ਐਡੀ ਵੱਡੀ ਹੈ ਨਾ। ਮੈਂ ਅੱਛਾ ਲੱਗਾ ਬਾਈ ਆਪਸੇ ਮਿਲ ਕੇ।
ਓਕੇ।
ਬੱਠਲ ਮੂਧੇ ਮਾਰੇ ਹੁੰਦੇ ਨੇ। ਅੱਜ ਇੱਕ ਨਵੀਂ ਚੀਜ਼ ਪਤਾ ਲੱਗੀ ਇੱਥੇ ਬਾਈ। ਆਹ ਦੇਖੋ ਬਾਈ ਮਰਸਡੀ ਪੁਰਾਣੀ ਫਿਲਮ ਵਾਲੀ। ਖਤਰਾ ਜ਼ਿਆਦਾ ਲੱਗਦਾ ਹੈ। ਇੱਧਰ ਦਾ ਪਹਾੜ ਤੇ ਉੱਪਰ ਪੱਥਰ ਨੇ। ਉਜਾੜ ਨਹੀਂ ਹੁੰਦਾ ਉਜਾੜ ਜਿਹਾ ਐਵੇਂ ਹੀ ਏਰੀਆ ਚ ਆ ਗਏ। ਹਾਂਜੀ, ਸਵਾਗਤ ਹੈ ਤੁਹਾਡਾ ਇੱਕ ਨਵੇਂ ਦਿਨ ਵਿੱਚ ਆਪਣੇ ਲੇਹ ਲੱਦਾਖ ਦੇ ਸਫ਼ਰ 'ਚ। ਅੱਜ ਆਪਾਂ ਜਾਵਾਂਗੇ ਪੈਂਗੋਂਗ ਲੇਕ ਤੇ ਬਾਕੀ ਦਿਨਾਂ ਮੁਕਾਬਲੇ ਅੱਜ ਆਪਾਂ ਥੋੜਾ ਲੇਟ ਹੋਏ ਕਿਉਂਕਿ ਆਪਣੇ ਬਾਈ ਜੀ ਲੇਟ ਉੱਠੇ ਸੀ। ਹੁਣ ਆਪਣੀ ਪੈਕਿੰਗ ਜਾਰੀ ਹੈ ਤੇ ਬਾਹਰ ਜਾ ਕੇ ਆਪਾਂ ਕਰਾਂਗੇ ਬ੍ਰੇਕਫਾਸਟ, ਉਸ ਤੋਂ ਬਾਅਦ ਤੁਹਾਨੂੰ ਦਿਖਾਵਾਂਗੇ ਅਗਲਾ ਸਫ਼ਰ। ਸੋ ਬਣੇ ਰਹੇ ਹੋ।
ਲੈ ਚੱਲੀਏ ਆਪਾਂ।
ਰੂਮ ਕਰਤਾ ਸੈੱਟ ਅਸੀਂ, ਜਿਵੇਂ ਅਸੀਂ ਰੂਮ ਲਿਆ ਸੀ
ਉਹ ਫੇਰ ਇਹਨਾਂ ਤੇ ਨਾ ਚੜ ਦਿੱਲੀ ਹੋਵੇ।
ਰੂਮ ਉਹੋ ਜਿਹਾ ਹੀ ਅਸੀਂ ਕਰਤਾ। ਹਾਂਜੀ ਬਈ, ਤਾਂ ਆਪਣਾ ਸਮਾਨ ਜਿਹੜਾ ਹੋ ਚੁੱਕਿਆ ਪੈਕ ਤੇ ਆਪਾਂ ਤਿਆਰ ਆ ਹੁਣ ਇੱਥੋਂ ਨਿਕਲਣ ਵਾਸਤੇ। ਜਿਹੜੇ ਹੋਟਲ ਦੇ ਵਿੱਚ ਅਸੀਂ ਪਰਸੋਂ ਰੁਕੇ ਸੀ ਨਾ, ਇਹ ਹੋਮ ਸਟੇ ਦਾ ਹੋਟਲ ਹੈ ਇੱਕ। ਹੋਟਲ ਨਹੀਂ ਮਤਲਬ ਘਰ ਹੀ ਹੈ ਇਹ, ਹੋਮ ਸਟੇ ਆ ਮਤਲਬ ਕਿ। ਤੇ ਪਰਸੋਂ ਆਪਾਂ ਇੱਥੇ ਰੁਕੇ ਸੀ, ਕੱਲ੍ਹ ਅਸੀਂ 100 ਕਿਲੋਮੀਟਰ ਇਸ ਤੋਂ ਅੱਗੇ ਗਏ ਸੀ, ਜਿਹੜਾ ਥਾਂਗ ਵਿਲੇਜ ਹੈ ਆਪਣਾ ਉੱਤਰੀ ਭਾਰਤ ਦਾ ਲਾਸਟ ਵਿਲੇਜ, ਜਿਹੜਾ ਕਿ 1971 ਵਿੱਚ ਇੰਡੀਆ ਨੇ ਕੈਪਚਰ ਕੀਤਾ ਸੀ। ਤੇ ਇਹ ਸਾਨੂੰ ਜਗ੍ਹਾ ਵਧੀਆ ਲੱਗੀ ਤੇ ਅਸੀਂ ਇੱਥੇ ਕੱਲ੍ਹ 100 ਕਿਲੋਮੀਟਰ ਗਏ, 100 ਕਿਲੋਮੀਟਰ ਵਾਪਸ ਆਏ, ਇੱਥੇ ਅਸੀਂ ਸਟੇ ਕਰੀ ਹੈ। ਹੁਣ ਚੱਕਰ ਇਹ ਸੀ ਕਿ ਜਿਹੜਾ ਕੈਸ਼ ਆ ਉਹ ਹੋ ਗਿਆ ਖਤਮ, ਪੈਸੇ ਹੈਗੇ ਨੇ ਅਕਾਊਂਟ ਦੇ ਵਿੱਚ, ਗੂਗਲ ਪੇ ਤੇ ਬਾਈ ਚੱਲਦਾ ਨਹੀਂ ਹੈਗਾ। ਹੁਣ ਆਪਾਂ ਕੋਈ ਲੱਭਾਂਗੇ ਇੱਥੇ ATM, ਤੇ ATM ਦੇ ਵਿੱਚ ਕਢਾਵਾਂਗੇ ਕੈਸ਼। ਐਂਡ ਇੱਕ ਵਾਰ ਤੁਸੀਂ ਇਹ ਵੀ ਕਰੋ ਵਿਊ, ਨੇਚਰ ਦਾ ਵਿਊ ਚੈੱਕ। ਉਰੇ ਯਾਰ ਮੌਸਮ ਐ ਵੀ ਨਾ, ਮੌਸਮ ਜਿਹੜਾ ਇੱਥੇ ਵੇਰੀਏਬਲ ਹੈ। ਮੇਰੇ ਮਗਰ ਇਸ ਟਾਈਮ ਐ ਵੀ ਬੱਦਲ ਹੋ ਰਹੇ ਹਨਾ, ਮੀਂਹ ਪਊਗਾ। ਇਹ ਸਾਈਡ ਵੀ ਐ ਕਿ ਬੱਦਲ ਹੋ ਰਿਹਾ, ਮੀਂਹ ਪਊਗਾ। ਜੋ ਸਾਈਡ ਦੇਖੋ ਨਾ ਸਾਹਮਣੇ ਧੁੱਪ ਨਿਕਲੀ ਹੋਈ ਹੈ, ਪਹਾੜ ਚਮਕ ਰਹੇ ਨੇ। ਸੋ ਮਤਲਬ ਕਿ ਸਾਰਾ ਕੁਝ ਇੱਥੇ ਦੇਖਣ ਨੂੰ ਮਿਲਦਾ ਹੈ। ਇਧਰ ਮੀਂਹ ਵਾਲਾ ਮੌਸਮ, ਸਾਹਮਣੇ ਆਪਣਾ ਪਹਾੜ। ਬਾਕੀ ਅੱਜ ਉਰੋਂ ਅਸੀਂ ਜਾ ਰਹੇ ਹਾਂ ਪੈਂਗੋਂਗ ਲੇਕ ਜਾਵਾਂਗੇ ਹੁਣ ਅੱਗੇ। ਪੈਂਗੋਂਗ ਲੇਕ ਦਾ ਸਫ਼ਰ ਸ਼ੇਅਰ ਕਰਾਂਗੇ ਤੁਹਾਡੇ ਨਾਲ, ਬਣੇ ਰਹੋ ਵੀਡੀਓ ਦੇ ਵਿੱਚ ਤੇ ਕਰਦੇ ਹਾਂ ਅਗਲਾ ਸਫ਼ਰ ਤੁਹਾਡੇ ਨਾਲ ਸ਼ੇਅਰ। ਤਾਂ ਵੀ ਅਸੀਂ ਰੁਕੇ ਇਸ ਟਾਈਮ ਆਪਦਾ ਆਹ ਬ੍ਰੇਕਫਾਸਟ ਕਰਨ, ਜਿੱਥੇ ਕੱਲ੍ਹ ਵਾਲੀ ਜਗ੍ਹਾ ਸੀ। ਆਹ ਛੋਟਾ ਜਿਹਾ ਇੱਕ ਹੋਟਲ ਹੈ, ਜਗ੍ਹਾ ਵਧੀਆ ਸੀ ਇਹ ਤੇ
ਨਾ ਨਾ, ਲੋੜ ਨਹੀਂ।
ਰੇਟ ਵੀ ਜਾਇਜ਼ ਸੀ। ਤੁਹਾਨੂੰ ਇੱਥੇ ਦੁਬਾਰਾ ਆਏ ਅੱਜ। ਆਹ ਉਹੀ ਟੇਬਲ ਜੀ ਆਪਣੇ ਇੰਨੇ ਆਰਡਰ ਕਰਾਉਣਗੇ ਬਾਈ। ਮੈਂ ਦੇਖ ਕੇ ATM, ਕਿਉਂਕਿ ਉਹਨੇ ATM 'ਚ ਪੈਸੇ ਕਢਾਣੇ ਨੇ। ਗੂਗਲ ਪੇ ਤਾਂ ਬਾਈ ਬੰਦ ਹੈ, ਕੈਸ਼ ਖਤਮ ਹੋ ਗਿਆ। ਚਲੋ ਬਣੇ ਰਹੇ ਹੋ। ਇਹਨੇ ਬਾਈ ਲਦਾਖ ਦੀਆਂ ਗਲੀਆਂ, ਆਪਾਂ ਲੱਭਦੇ ਇੱਥੇ ATM। ਆ ਚੌਂਕ ਹੈ, ਬਾਕੀ ਕੁਝ ਇਸ ਤਰ੍ਹਾਂ ਦਾ ਵਿਊ ਆ, ਨਜ਼ਾਰਾ ਹੈ ਗਲੀ ਦਾ। ਤਾਂ ਬਈ ਅੱਗੇ ਥੋੜਾ ਦੂਰ ਕਹਿੰਦੇ ATM ਹੈਗਾ ਇੱਕ, ਤੇ ਪੁੱਛਿਆ ਮਗਰ ਕਿਸੇ ਨੂੰ, ਦੇਖਣਾ ਜਾ ਕੇ ਹੈਗਾ ਕਿ ਨਾ। ਉਹ ਲਾਲ ਗੱਡੀ ਖੜੀ ਆ ਉੱਥੇ ਕਹਿੰਦੇ ਨੇ।
ਤਾਂ ਮਿੱਤਰੋ, ਆ ਸਾਹਮਣੇ ATM ਹੈ SBI ਦਾ, ਇਹ ਕਢਾਉਂਦੇ ਕੈਸ਼। ਇਹ ਮਸ਼ੀਨ ਹੈ। ਕੈਸ਼ ਕਢਾਵਾਂ, ਫਿਰ ਕਰਦੇ ਹਾਂ ਗੱਲ ਅਗਲੀ। ਤਾਂ ਬਈ ਕੈਸ਼ ਆਪਾਂ ਕਢਾ ਲਿਆ ATM ਚੋਂ, ਹੁਣ ਚੱਲਦੇ ਆਪਾਂ ਆਪਣਾ ਉਹ ਹੋਟਲ 'ਚ, ਉੱਥੇ ਖਾਈਏ ਜਾ ਕੇ ਬ੍ਰੇਕਫਾਸਟ ਆਪਦਾ। ਤਾਂ ਮਿੱਤਰੋ, ਬ੍ਰੇਕਫਾਸਟ ਆਪਾਂ ਕਰ ਲਿਆ ਬਾਈ, ਹੁਣ ਆਪਾਂ ਚੱਲਦੇ ਆਪਣੇ ਅਗਲੇ ਸਫ਼ਰ ਤੇ ਪੈਂਗੋਂਗ ਲੇਕ ਤੇ। ਅੱਜ ਰੇਟ ਥੋੜੇ ਜ਼ਿਆਦਾ ਹੋ ਗਏ, ਇਸ ਲਈ ਆਪਾਂ ਲੇਕ ਤੇ ਹੀ ਰੁਕਾਂਗੇ ਹੁਣ ਉੱਥੇ। ਸਾਰੇ ਜਿਹੜੇ ਅਗਲੀ ਤੁਹਾਨੂੰ ਵੀਡੀਓ ਵਗੈਰਾ ਉੱਥੇ ਦਿਖਾਵਾਂਗੇ। ਬਾਕੀ ਇਹ ਸੀ ਉਹ ਬ੍ਰੇਕਫਾਸਟ ਜਿੱਥੇ ਕੀਤਾ, ਹੋਟਲ ਛੋਟਾ ਜਿਹਾ। ਬਾਕੀ ਇਹ ਛੋਟਾ ਪਰ ਯਾਰ ਖਾਣਾ ਪੀਣਾ ਐਕੂਰੇਟ ਓਕੇ ਬਿਲਕੁਲ। ਚੱਲੀਏ ਬਾਈ?
ਚਲੋ ਜੀ, ਚਲੋ ਜੀ।
ਤਾਂ ਬਾਈ ਆ ਮਿਲੇ ਨੇ ਆਪਾਂ ਨੂੰ ਬਾਈ ਲਦਾਖ ਦੇ ਵਿੱਚ ਕਿ ਪੰਜਾਬ ਘੁੰਮਣੇ। ਕਿੱਥੇ ਕਿੱਥੇ ਘੁੰਮੇ ਹੋਏ ਪੰਜਾਬ?
पंजाब गए हैं, बहुत जगह गए।
ਚੰਡੀਗੜ੍ਹ ਗਏ ਹੋ?
चंडीगढ़, हाँ, चंडीगढ़ गए हैं।
ਅੱਛਾ।
और लुधियाना, लुधियाना गए हैं सब।
ਲੁਧਿਆਣਾ।
ਥੋੜੇ ਘੱਟ ਬੰਦੇ ਮਿਲਦੇ ਜਿਹੜੇ ਪੰਜਾਬ ਨੂੰ ਗਏ ਹੋਏ ਨੇ, ਪੰਜਾਬ ਨੂੰ ਜਾਣਦੇ ਨੇ ਤਾਂ।
चंडीगढ़ काफी जाते हैं। चंडीगढ़ हमारे यहाँ से विंटर में ना आर्मी का ये चलता है, आयल चलता है यहाँ से।
अच्छा।
जहाज चलता है तो सीधे चंडीगढ़ ड्रॉप।
ठीक है, नाम क्या है भाई आपका?
स्टेंजिन।
स्टेंजिन। हाँ भाई, स्टेंजिन नाम है। अच्छा लगा भाई आपसे मिलकर।
ओके।
ਠੀਕ ਹੈ। ਤਾਂ ਬਾਈ ਆਪਾਂ ਰਾਹ 'ਚ ਰੁਕੇ ਇਸ ਟਾਈਮ ਤੇ ਸਾਹਮਣੇ ਨਾ ਜਿਹੜੀ ਉਹ JCB ਹੁੰਦੀ ਹੈ, ਉਹਦੇ ਮੂਹਰੇ ਬਰਮਾ ਲਾ ਕੇ ਨਾ ਕੋਈ ਪੱਥਰ ਦੀ ਕਟਾਈ ਵਗੈਰਾ ਚੱਲ ਰਹੀ ਹੈ, ਜਿਹਦੇ ਕਰਕੇ ਜਾਮ ਲੱਗਿਆ ਇਸ ਟਾਈਮ। ਉਹ ਸਾਹਮਣੇ JCB ਹੈ ਉਹ ਵਾਲੀ, ਤੇ ਥੋੜਾ ਜਿਹਾ ਪੱਥਰ ਸੜਕ ਤੇ ਆ ਗਿਆ, ਹੁਣ ਉਹਨਾਂ ਨੂੰ ਹਟਾ ਰਹੀ ਹੈ, ਪਤਾ ਨਹੀਂ ਉਹਨਾਂ ਨੂੰ ਤੋੜ ਕੇ ਟੁਕੜੇ ਕਰ ਰਹੀ ਹੈ ਉਹਨਾਂ ਦੇ। ਸੋ ਇਹਦੇ ਕਰਕੇ ਜਾਮ ਲੱਗਿਆ ਹੈ ਇੱਥੇ ਸਾਰਾ। ਤੇ ਮਗਰ ਜਿਮਨੀ ਥਾਰ ਗੱਡੀਆਂ ਖੜੀਆਂ ਨੇ ਤੇ ਕਰਦੇ ਆ ਵੇਟ, ਕਦ ਤੱਕ ਖੁੱਲਦਾ ਜਾਮ। ਤਾਂ ਬਾਈ ਜਿਵੇਂ ਰੁੱਖੀ ਜਿਹੀ ਵੈਲੀ ਚ ਆ ਗਏ ਯਾਰ ਅਸੀਂ। ਹਰਿਆਲੀ ਵੀ ਆ, ਪਰ ਐਂ ਲੱਗਦਾ ਜਿਵੇਂ ਪਤਾ ਨਹੀਂ ਜਿਵੇਂ ਨਾ ਕੋਈ ਉਜਾੜ ਨਹੀਂ ਹੁੰਦਾ, ਉਜਾੜ ਜਿਹਾ ਐਵੇਂ ਹੀ ਏਰੀਆ ਚ ਆ ਗਏ। ਆ ਦੇਖੋ, ਕੋਈ ਬੰਦਾ ਨਹੀਂ, ਕੁਝ ਨਹੀਂ ਚਮਕਦਾ ਉਰੇ। ਆ ਬਾਕੀ ਪਾਣੀ ਦੀਆਂ ਬੋਤਲਾਂ ਗਿਰ ਗਈਆਂ ਸੀ ਆਪਣੀਆਂ, ਉਹ ਚੱਕ ਲਈ ਇੱਕ ਵਾਰ। ਇੱਕ ਹੋਰ ਪ੍ਰੋਬਲਮ ਆ ਗਈ, ਆਪਣਾ ਇੱਕ ਮੋਟਰਸਾਈਕਲ ਆ ਨਾ ਜਿਹੜਾ ਉਹ ਰੱਖਿਆ ਆਪਾਂ ਕੈਨੀ ਭਰਾਈ ਆ ਤੇਲ ਦੀ, ਉਹ ਲੀਕ ਹੋਣ ਲੱਗ ਗਈ ਬਾਈ ਉੱਪਰੋਂ। ਉਹਦਾ ਹੱਲ ਕਰਦੇ ਆ ਕੋਈ ਆਪਾਂ।
ਤੇ ਫੜ। ਤਾਂ ਬਾਈ ਕਿੰਨੀ ਲੀਕ ਕਰ ਰਹੀ ਹੈ ਤੇ ਆਪਾਂ ਕਾਗਜ਼ ਲਾ ਕੇ ਢੱਕਣ ਲਾਤਾ, ਹੁਣ ਓਕੇ ਆ ਇਹ।
ਲੈ ਇੱਕ।
ਤਾਂ ਬਾਈ ਸਫ਼ਰ ਦੇ ਵਿੱਚ ਇੱਕ ਆਪਾਂ ਨਾਲ ਵਾਕਿਆ ਹੋਇਆ ਹੁਣੇ। ਆਪਾਂ ਨਾ ਸਮਾਨ ਲੱਦਿਆ, ਇੱਕ ਪੋਰਟੇਬਲ ਹਾਰਡ ਡਿਸਕ ਵਿੱਚ ਚਾਰਜਰ ਵਗੈਰਾ ਸੀ ਤੇ GoPro ਦਾ ਸਟੈਂਡ ਸੀ ਮੈਨੂੰ ਲੱਗਦਾ। ਆਪਾਂ ਉਹ ਚੱਕ ਲਿਆ। ਸਾਨੂੰ ਐ ਸੀ ਚੱਲ ਕੋਈ ਅੱਗੇ ਬੰਦਾ ਖੜਿਆ ਹੋਇਆ ਜਿਹਦਾ ਹੋਊਗਾ ਤਾਂ ਉਹ ਅਗਲਾ ਆਪੇ ਲੈ ਲੂਗਾ। ਤਾਂ ਉਹ ਤੋਂ ਕਿਲੋਮੀਟਰ ਤੱਕ ਹੀ ਬਾਈ ਖੜਿਆ ਕੁਦਰਤੀ ਇੱਕ, ਉਹ ਲੱਭਣ ਲੱਗ ਰਿਹਾ ਸਮਾਨ ਆਪਦਾ। ਤੇ ਸਾਨੂੰ ਮਿਲਿਆ ਬਾਈ ਉਹ ਤੇ ਸਮਾਨ ਅਸੀਂ ਉਹਨੂੰ ਰਿਟਰਨ ਕਰਤਾ ਸਾਰਾ। ਤੇ ਬਾਈ ਨੇ ਇੰਨਾ ਕੁ ਮਤਲਬ ਧੰਨਵਾਦ ਕੀਤਾ ਕਿ ਕਹਿੰਦਾ ਵੀਰੇ ਮੇਰਾ ਸਾਰਾ ਡਾਟਾ ਹੀ ਇਹਦੇ ਵਿੱਚ ਸੀ। ਤੇ ਸ਼ਾਇਦ ਉਹ ਬਾਈ ਮਗਰ ਆ ਰਹੇ ਨੇ ਇਸ ਟਾਈਮ। ਸੋ ਇਹ ਵਧੀਆ ਫੀਲਿੰਗ ਆਈ ਯਾਰ ਇੱਕ ਸਾਨੂੰ, ਐ ਸੀ ਚਲੋ ਸਮਾਨ ਸਾਂਭ ਲੈਣ ਕਿਸੇ ਦਾ, ਜੇ ਕੋਈ ਬੰਦਾ ਮਿਲ ਗਿਆ ਤਾਂ ਜਿਹਦਾ ਹੋਇਆ ਉਹਨੂੰ ਦੇ ਦਾਂਗੇ, ਤਾਂ ਅਸੀਂ ਰਿਟਰਨ ਕਰਤਾ ਸਾਰਾ ਸਮਾਨ ਉਹ। ਹਾਂਜੀ, ਪੈਂਗੋਂਗ ਲੇਕ ਹੈ ਜਿਹੜੀ ਉਰੋਂ ਰਹਿ ਗਈ 60 ਕਿਲੋਮੀਟਰ ਦੂਰੀ ਤੇ, ਤੇ ਭੁੱਖ ਲੱਗ ਗਈ ਸੀ, ਦੁਪਹਿਰ ਦਾ ਲੰਚ ਕਰਨਾ ਸੀ। ਤੇ ਆਹ ਰੈਸਟੋਰੈਂਟ ਹੈ ਇਹ ਕਾਰਾਕੋਰਮ, ਤੇ ਇਹ ਬੰਦ ਪਿਆ ਇਸ ਟਾਈਮ। ਸ਼ੌਕ ਨਾਮ ਦਾ ਪਿੰਡ ਆ, ਉੱਥੇ ਜਾ ਕੇ ਦੇਖਦੇ ਹਾਂ, ਕੁਝ ਖਾਂਦੇ ਪੀਂਦੇ ਆ। ਤੇ ਆ ਬਾਈ ਰਾਈਡਰ ਸਾਹਿਬ ਸਾਡੇ, ਚਲੋ ਚੱਲਦੇ ਆ ਹੁਣ। ਤਾਂ ਬਈ ਆਹ ਦੇਖੋ ਗਊਆਂ ਗਾਵਾਂ ਨੇ ਜਿਹੜੀਆਂ ਇੱਥੇ, ਇਹ ਸਾਰੇ ਕੱਦ ਦੇ ਬੌਣੇ ਨੇ ਬਾਈ ਉਰੇ। ਆਹ ਟੀਕੇ ਟੂਕੇ ਲੱਗੇ ਹੋਏ ਨੇ ਇਹਨਾਂ ਦੇ ਕੰਨਾਂ ਤੇ ਸਟ੍ਰਿਪ ਹੈ। ਦੁੱਧ ਵਾਲੀ ਗਾਂ ਹੈ ਪਰ ਜਮੀ ਬੌਣੀ ਹੈ, ਜਮੀ ਛੋਟੀ ਜਿਹੀ, ਪਤਾ ਨਹੀਂ ਇੱਥੇ ਕੀ ਮੌਸਮ ਦਾ ਫਰਕ ਹੈ, ਕੀ ਚੱਕਰ ਹੈ, ਇਹ ਬੌਣੇ ਬੌਣੇ ਨੇ ਸਾਰੇ ਇਹ। ਆ ਬੌਣੀ ਗਾਂ। ਤਾਂ ਬਾਈ ਇਹ ਅਸੀਂ ਲਿਆ ਸੀ ਸ਼ਾਰਟਕਟ ਆਪਣਾ Pangong Lake ਵਾਸਤੇ, ਪਰ ਇਹ ਸ਼ਾਰਟਕਟ ਘੱਟ ਯਾਰ, ਖਤਰਾ ਜ਼ਿਆਦਾ ਲੱਗਦਾ ਹੈ। ਹੌਲੀ ਹੌਲੀ ਹੌਲੀ। ਇਹਦਾ ਵੀ ਇੱਕ ਤਰ੍ਹਾਂ ਮੌਤ ਦਾ ਰਸਤਾ, ਇੱਧਰ ਦਾ ਪਹਾੜ ਤੇ ਉੱਪਰ ਪੱਥਰ ਨੇ, ਤੇ ਦੂਜੀ ਸਾਈਡ ਤੋਂ ਨਿਗਾਹ ਮਰਾਵਾਂ ਮੈਂ, ਖਾਈ ਬਾਬਾ।
ਤਾਂ ਬਾਈ ਆਪਾਂ ਰੁਕੇ ਹਾਂ ਇੱਥੇ, ਦੁਰਬੁਕ ਨਾਂ ਦਾ ਵਿਲੇਜ ਹੈ, 40 ਕਿਲੋਮੀਟਰ ਰਹਿ ਗਈ ਇੱਥੋਂ ਪੈਂਗੋਂਗ ਲੇਕ। ਕੁਛ ਇਹ ਵਿਊ ਹੈ ਇਹਦਾ ਆਪਣਾ ਵਿਲੇਜ ਦਾ। ਇਹ ਜਿਵੇਂ ਆਪਣੇ ਚੌਂਕ ਬਣੇ ਹੁੰਦੇ ਨੇ, ਇਹਨਾਂ ਦਾ ਚੌਂਕ ਹੈ, ਕੋਈ ਧਾਰਮਿਕ ਜਿਹੜਾ ਸਿੰਬਲ ਹੈ ਉਹ ਚੀਜ਼ ਦਾ। ਤੇ ਭੁੱਖ ਲੱਗ ਰਹੀ ਹੈ, ਲੰਚ ਵਾਸਤੇ ਆਪਾਂ ਰੁਕੇ ਸੀ Aroma Cafe and Restaurant and ਇਹ ਆਪਣੀ ਬਾਈਕਾਂ, ਉਹ ਸਾਹਮਣੇ ਆਰਮੀ ਦੇ ਜਵਾਨ। ਤਾਂ ਆਪਾਂ ਆਰਡਰ ਦੇ ਦਿੱਤਾ ਜੀ ਆਪਣੇ ਲੰਚ ਦਾ, ਪਲੇਨ ਰਾਈਸ ਤੇ ਸੈਂਡਵਿਚ ਵਗੈਰਾ।
ਚਿਕਨ ਦਮ ਬਿਰਿਆਨੀ, ਚਿਕਨ ਬਿਰਿਆਨੀ।
ਆਹ ਕੁਛ ਵਿਊ ਇਸ ਤਰ੍ਹਾਂ ਦਾ ਰੈਸਟੋਰੈਂਟ ਦਾ। ਸਾਹਮਣੇ ਫੋਟੋ ਸ਼ੂਟ ਚੱਲ ਰਿਹਾ ਹੈ, ਆਰਮੀ ਟਰੱਕ। ਆਹ ਦੇਖੋ ਬਾਈ ਮਰਸਡੀ ਪੁਰਾਣੀ ਫਿਲਮ ਵਾਲੀ।
ਆਹ
ਤਾਂ ਬਾਈ ਲੰਚ ਆਪਾਂ ਕਰ ਲਿਆ ਤੇ ਲੰਚ ਦਾ ਜਿਹੜਾ ਪ੍ਰਾਈਸ ਉਹ ਬਣਿਆ 660 ਰੁਪਏ। ਅੱਜ ਇੱਕ ਨਵੀਂ ਚੀਜ਼ ਪਤਾ ਲੱਗੀ ਇੱਥੇ ਬਾਈ, ਜਿਵੇਂ ਆਪਾਂ ਆਪਣੇ ਪੰਜਾਬ 'ਚ ਕਹਿੰਦੇ ਹਾਂ ਕਿ ਤੁਹਾਨੂੰ ਮਿਲਣਾ ਹੋਵੇ ਤਾਂ ਹੈਲੋ ਹਾਏ ਹਨਾ, ਕੀ ਹਾਲ ਨੇ ਬਾਈ, ਇਹ ਕਹਿੰਦੇ ਨੇ ਬਾਈ ਜੁਲੇ, ਜੁਲੇ ਮਤਲਬ ਹੈਲੋ। ਆਹ ਸਟੈਚੂ ਤੇ ਸਾਹਮਣੇ ਇੱਕ ਪਹਾੜ ਬਾਈ। ਇਹ ਰਸਤਾ ਜਾਂਦਾ ਆਪਣਾ ਪੈਂਗੋਂਗ ਤੇ ਜਿਹੜਾ ਇਹ ਰਸਤਾ ਲੰਘਦਾ ਹੈ ਲੇਹ ਨੂੰ। ਬਾਕੀ ਈਟ ਐਂਡ ਡਰਿੰਕ ਰੈਸਟੋਰੈਂਟ, ਸਾਹਮਣੇ ਬਰਫ਼ ਦੇ ਪਹਾੜ ਤੇ ਇੱਧਰ ਫੋਟੋ ਸ਼ੂਟ ਚੱਲਦਾ ਹੋਇਆ। ਬਾਕੀ ਆਪਾਂ ਲੰਚ ਦੇ ਵਿੱਚ ਉਹ ਕਰਾਏ ਸੀ ਚੌਲ ਤੇ ਪਲੱਸ ਦਾਲ ਫਰਾਈ। ਇਹਨਾਂ ਸਾਨੂੰ ਚਮਚੇ ਦਿੱਤੇ ਨੇ ਹੈਗੇ ਲਿਆ ਕੇ, ਕਿਉਂਕਿ ਇੱਥੇ ਨਾ ਚਮਚੇ ਨਾਲ ਨਹੀਂ ਖਾਂਦੇ ਲੋਕ, ਹੱਥਾਂ ਨਾਲ ਖਾਂਦੇ ਨੇ, ਜਿਵੇਂ ਆਪਣੇ ਬਿਹਾਰ 'ਚ ਖਾਂਦੇ ਨੇ, ਆਪਣਾ ਬਿਹਾਰ 'ਚ ਖਾਂਦੇ ਨੇ ਵੈਸੇ, ਤੇ ਹੱਥਾਂ ਨਾਲ ਹੀ ਖਾਂਦੇ ਨੇ ਬਈ। ਅਸੀਂ ਤਾਂ ਚਮਚੇ ਮੰਗੇ, ਚਮਚੇ ਬਿਨਾਂ ਕਿੱਥੇ ਖਾਇਆ ਜਾਂਦਾ ਆਪਣਾ ਪੰਜਾਬੀ ਬੰਦੇ ਤੋਂ। ਆਰਮੀ ਟਰੱਕ ਆਪਣੇ। ਬਾਕੀ 10-15 ਮਿੰਟ ਰੈਸਟ ਕਰਨ ਤੋਂ ਬਾਅਦ ਆਪਾਂ ਜਾਵਾਂਗੇ ਸਿੱਧਾ ਰਾਹ ਜਿਹੜਾ ਕਿ ਪੈਂਗੋਂਗ ਲੇਕ ਜਾਂਦਾ। ਉੱਥੇ ਆ ਲੱਖੀ ਹੈ, ਇਹ ਬਾਈ ਦੇ ਰਿਲੇਟਿਵ ਨੇ ਕੋਈ ਤੇ ਉਹਨਾਂ ਦਾ ਸਟੇ ਕਰਾਂਗੇ ਅੱਜ ਆਪਾਂ। ਇਹ ਏਰੀਆ ਨਾ ਆਲੇ ਦੁਆਲੇ ਜ਼ਿਆਦਾਤਰ ਆਰਮੀ ਦਾ ਏਰੀਆ ਸਾਰਾ ਆਕੂਪਾਈਡ ਆ। ਲਾਲ ਥਾਰ ਹਿਮਾਚਲ ਪ੍ਰਦੇਸ਼ ਕਿਸੇ ਦੀ।
ਤਾਂ ਬਾਈ ਰਾਹ 'ਚ ਰੁਕੇ ਆਪਾਂ ਆਹ ਪੈਂਗੋਂਗ ਲੇਕ ਜਾਂਦੇ ਹੋਏ, ਤੇ ਮਾੜੀ ਇੱਕ ਜਗ੍ਹਾ ਵਧੀਆ ਲੱਗੀ ਦੇਖਣ 'ਚ। ਆਹ ਦੇਖੋ, ਇਹ ਯਾਰ ਜਿਵੇਂ ਆਪਾਂ ਤਾਸਲੇ ਨਹੀਂ ਕਹਿੰਦੇ, ਆਪਣੇ ਬੱਠਲ ਮੂਧੇ ਮਾਰੇ ਹੁੰਦੇ ਨੇ, ਗੋਹਾ ਨਹੀਂ ਬਣ ਜਾਂਦਾ ਸ਼ੇਪ 'ਚ, ਉਹ ਚੀਜ਼ ਲੱਗਦੀ ਵੀ ਜਿਵੇਂ ਘਾਹ ਹੁੰਦਾ ਉਹ ਚੀਜ਼ ਦਾ। ਤੇ ਇਹ ਦੂਰ ਦੂਰ ਤੱਕ ਇਹੀ ਲੋਕੇਸ਼ਨ, ਇਹੀ ਕੁਝ ਹੈ ਸਾਰਾ। ਬਾਕੀ ਲਦਾਖ ਹੈ ਜਿਹੜਾ, ਉਰੋਂ ਜ਼ਿਆਦਾ ਸੋਹਣਾ ਲੱਗਦਾ ਬਈ ਇੱਥੇ ਆ ਕੇ। ਜੀ ਬਾਈ, ਤਾਂ ਆਪਾਂ ਪਹੁੰਚ ਚੁੱਕੇ ਪੈਂਗੋਂਗ ਲੇਕ। ਆਹ ਜਿਹੜੇ ਸਾਹਮਣੇ ਸਾਰੀ ਪੈਂਗੋਂਗ ਲੇਕ ਹੈ। ਤੇ ਇੱਥੇ ਇੱਕ ਨਾ ਆਪਣਾ ਲੱਕੀ ਬਾਈ ਜਿਹੜਾ ਆਪਣਾ ਮੁੰਡਾ, ਉਹਦੀ ਜਾਣ ਪਛਾਣ ਸੀ, ਉਹਨਾਂ ਰਿਲੇਟਿਵ ਦਾ ਇੱਥੇ ਆਹ ਹੈ ਇੱਕ ਇਹਨਾਂ ਦਾ ਕਾਟੇਜ, ਪੀਸਫੁਲ ਵੁਡਨ ਕਾਟੇਜ ਹੈ। ਇਹਨਾਂ ਨੂੰ ਜਾਣਦੇ ਨੇ ਇਹਨਾਂ ਨੂੰ ਤੇ ਰਿਲੇਟਿਵ ਨੇ ਇਹਦੇ, ਤੇ ਆਪਾਂ ਨੂੰ ਇੱਥੇ ਰੂਮ ਮਿਲ ਗਿਆ। ਪਹਿਲਾਂ ਨਹਾਵਾਂ ਧੋਵਾਂਗੇ, ਜੇ ਤਾਂ ਦਿਨ ਸਹੀ ਰਿਹਾ, ਹਨੇਰਾ ਨਾ ਹੋਇਆ ਤਾਂ ਆਪਾਂ ਲੇਕ ਤੇ ਚੱਲਾਂਗੇ ਅੱਜ, ਨਹੀਂ ਫਿਰ ਅਗਲੀ ਮਾਰਨਿੰਗ ਆਪਾਂ ਲੇਕ ਤੇ ਤੁਹਾਨੂੰ ਲੈ ਕੇ ਜਾਵਾਂਗੇ। ਤੇ ਆਹ ਹੈ Peaceful Wooden Cottage and Restaurant। ਤੁਹਾਨੂੰ ਇੱਕ ਵਿਊ ਦਿਖਾਉਣਾ ਇਹਨਾਂ ਦਾ। ਇਹ ਸਾਰੀ ਇੱਥੇ ਕਾਟੇਜ ਨੇ, ਲੱਕੜ ਦੇ ਬਣੇ ਹੁੰਦੇ ਨੇ ਘਰ ਜਿਹੇ, ਜਿਵੇਂ ਕਿ ਆਹ ਹੈ। ਐਂਡ ਟੂਰਿਸਟ ਵਾਸਤੇ ਰੂਮ ਮਿਲਦਾ ਇਹ। ਆਹ ਬਾਈ ਦੇ ਰਿਲੇਟਿਵ ਨੇ ਇਹ। ਇਹ ਸਾਰੇ ਲੱਕੜ ਦੇ ਨੇ, ਉੱਪਰ ਟੀਨ ਹੈ, ਲੱਕੜ ਦੇ ਰੂਮ ਨੇ। ਤਾਂ ਬਾਈ ਇਹ ਨੇ ਰੂਮ ਇਹਨਾਂ ਦੇ, ਮੈਟ ਉੱਪਰ PVC, ਇਹਦਾ ਲੱਕੜ ਹੈ, ਆਹ ਸੀਸੇ ਜਿਹੇ ਹੋ ਗਏ। ਐਂਡ ਆਹ ਇੱਕ ਚਾਨਣੇ ਵਾਸਤੇ ਲਾਇਆ ਹੋਇਆ ਹੈ, ਫਾਈਬਰ ਆ ਮਤਲਬ ਕਿ ਇਹ। ਇਹ ਬੈੱਡ ਵਗੈਰਾ ਤੇ ਨਾਲ ਉੱਧਰ ਬਾਥਰੂਮ ਅਟੈਚ ਹੈ। ਆਹ ਲੇਕ ਬਾਈ ਐਡੀ ਵੱਡੀ ਹੈ ਨਾ ਬਈ, ਪੈਂਗੋਂਗ ਲੇਕ ਖਤਮ ਹੁੰਦੀ ਨਹੀਂ ਆਂਦੀ। ਅਸੀਂ ਮੈਨੂੰ ਲੱਗਦਾ 5 ਤੋਂ 10 ਕਿਲੋਮੀਟਰ ਨਾ, 5 ਤੋਂ ਜ਼ਿਆਦਾ, 10 ਤੋਂ ਜ਼ਿਆਦਾ ਹੋ ਗਿਆ, 5 ਤੋਂ 6 ਕਿਲੋਮੀਟਰ ਮੋਟਰਸਾਈਕਲ ਚਲਾਇਆ ਸੀ ਹਲੇ ਰਾਹ 'ਚ ਇਹਦੇ ਲੇਕ ਦੇ ਨਾਲ ਨਾਲ। ਤੇ ਹਲੇ ਵੀ ਅੱਗੇ ਪਤਾ ਨਹੀਂ ਕਿੰਨੇ ਕਿਲੋਮੀਟਰ ਪਈ ਹੈ ਇਹ। ਬਾਕੀ ਟੂਰਿਸਟ ਪੂਰੇ ਨੇ ਸਾਹਮਣੇ। ਆ ਬੁਲਟ ਖੜੇ ਆਪਣੇ, ਤੇ ਹੁਣ ਆਪਾਂ ਲਾਵਾਂਗੇ ਸਮਾਨ, ਫਰੈਸ਼ ਵਗੈਰਾ ਹੋ ਕੇ ਮਿਲਦੇ ਆ ਤੁਹਾਨੂੰ। ਚਲੋ ਵੀ ਆਪਾਂ ਹੋ ਗਏ ਰੈਡੀ ਤੇ ਹਲੇ ਦਿਨ ਵਧੀਆ ਖੜੇ ਆ। ਸੋ ਆਪਾਂ ਡਿਸਾਈਡ ਕੀਤਾ ਕਿ ਆਪਾਂ ਚੱਲਦੇ ਆ ਪੈਂਗੋਂਗ ਲੇਕ ਤੇ, ਨਾਲ ਤੁਹਾਨੂੰ ਦਿਖਾਉਂਦੇ ਆ ਲਵੋਂ। ਤੇ ਜਿਹੜੇ ਬਾਈ ਨੂੰ ਨਹੀਂ ਪਤਾ ਵੀ ਪੈਂਗੋਂਗ ਲੇਕ ਤੇ ਨਾ ਜਿਹੜੀ 3 ਇਡੀਅਟ ਫਿਲਮ ਸੀ ਅਮੀਰ ਖਾਨ ਦੀ, ਉਹਦੀ ਸ਼ੂਟਿੰਗ ਹੋਈ ਸੀ। ਤੇ ਸਾਹਮਣੇ ਵਿਊ ਪੁਆਇੰਟ ਉਹਦਾ ਆਪਾਂ ਲੱਭਾਂਗੇ, ਜੇ ਆਪਾਂ ਦੱਸਿਆ ਕਿਸੇ ਨੇ, ਤੇ ਤੁਹਾਨੂੰ ਦਿਖਾਵਾਂਗੇ ਕਿਹੜਾ ਪੁਆਇੰਟ ਆ ਜਿੱਥੇ ਸ਼ੂਟਿੰਗ ਹੋਈ ਸੀ। ਸਾਰੇ ਨਵੇਂ ਨਵੇਕਲੇ ਬਣ ਗਏ ਇੱਥੇ ਆ ਕੇ ਫੋਟੋ ਫਾਟੋ ਖਿਚਾਉਣ ਨੂੰ। ਬਾਈ ਆਪਣੇ ਪੰਜਾਬ 'ਚ ਹੈਗਾ 50 ਡਿਗਰੀ ਟੈਂਪਰੇਚਰ, ਉਹਦੇ ਮੁਕਾਬਲੇ ਇੱਥੇ ਮੈਂ ਕਹਿੰਦਾ ਨਾ ਜ਼ਮੀਨ ਅਸਮਾਨ ਦਾ ਫਰਕ ਹੈ, ਜ਼ਮੀਨ ਅਸਮਾਨ ਦਾ।
ਮਾਈਨਸ ਦੇ ਵਿੱਚ ਟੈਂਪਰੇਚਰ ਇਸ ਟਾਈਮ। ਨਹੀਂ, ਅਸੀਂ ਟੋਪੀਆਂ ਲੈ ਲਈਆਂ, ਫਲੱਫੀ ਪਾ ਰੱਖੇ ਨੇ ਮੋਟੇ, ਨੀਚੇ ਫਲੈਕਸ। ਤੇ ਬਹੁਤ ਜ਼ਿਆਦਾ ਠੰਡ ਹੈ ਇਸ ਟਾਈਮ, ਬਹੁਤ ਜ਼ਿਆਦਾ। ਇੱਕ ਗੱਲ ਹੋਰ ਬਈ, ਜੇ ਪੈਂਗੋਂਗ ਲੇਕ ਤੇ ਆਉਂਗੇ ਨਾ, ਇੱਥੇ ਆਹ ਗਰਮ ਪਾਣੀ ਮਿਲਦਾ ਹੈਗਾ। ਤੇ ਐ ਸੁਣਿਆ ਵੀ 80 ਰੁਪਏ ਦੀ ਇੱਕ ਬਾਲਟੀ ਹੈ ਜੇ ਗਰਮ ਪਾਣੀ ਲੈਣਾ ਤਾਂ। ਬਈ ਲੱਕੀ ਦੇ ਜਿਹੜੇ ਰਿਲੇਟਿਵ ਨੇ, ਉਹ ਵੀ ਆਪਣੀ ਖਾਤਰਦਾਰੀ ਕਰ ਰਹੇ ਨੇ। ਤੇ ਪਹਿਲਾਂ ਰੂਮ ਆਪਾਂ ਨੂੰ ਅਵੇਲੇਬਲ ਕਰਾਇਆ, ਹੁਣ ਚਾਹ ਵਗੈਰਾ ਬਣਾਈ ਹੈ, ਪਹਿਲਾਂ ਪੀਂਦੇ ਹਾਂ ਚਾਹ ਜਾ ਕੇ ਅੰਦਰ। ਤੇ ਇਹਨਾਂ ਦਾ ਰੈਸਟੋਰੈਂਟ ਹੈ ਕੁਛ ਇਸ ਤਰ੍ਹਾਂ ਦਾ। ਆਹ ਬਈ ਕੁਝ ਵਿਊ ਹੈ ਰੈਸਟੋਰੈਂਟ ਦਾ।
ਠੀਕ ਠਾਕ।
ਵਧੀਆ ਵਧੀਆ ਬਈ। ਉਹ ਪੰਜਾਬੀ ਪੰਜਾਬੀ ਜਾਣਦੇ ਹੋ?
ਕਿੱਥੋਂ?
ਡਾਕਟਰ ਸਾਹਿਬ ਫਿਟ ਐਂਡ ਫਾਈਨ ਪੂਰੇ ਅੱਜ। ਹਾਂਜੀ ਮਿੱਤਰੋ, ਆਪਾਂ ਲੇਕ ਤੇ ਗਏ ਤਾਂ ਹੈਗੇ ਸੀ, ਪਰ ਹਨੇਰਾ ਬਹੁਤ ਹੋ ਗਿਆ। ਨਾ ਤਾਂ ਕੋਈ ਫੋਟੋ ਚੱਜ ਦੀ ਆਈ, ਨਾ ਕੋਈ ਵੀਡੀਓ ਸਾਫ਼ ਬਣੀ। ਤੇ ਹੁਣ ਆਪਾਂ ਰੂਮ 'ਚ ਚੱਲਦੇ ਹਾਂ ਵਾਪਸ, ਤੇ ਸਵੇਰੇ ਸਾਜਰੇ ਉੱਠ ਕੇ ਆਪਾਂ ਜਾਵਾਂਗੇ ਲੇਕ ਤੇ। ਤੇ ਕੱਲ੍ਹ ਨੂੰ ਆਪਣੀ ਅਗਲੀ ਮੰਜ਼ਿਲ ਆ ਜਿਹੜਾ ਹਨਲੇ, ਉਹਨੂੰ ਤਾਰਿਆਂ ਸ਼ਹਿਰ ਕਹਿੰਦੇ ਨੇ, ਉੱਥੇ ਆਪਾਂ ਜਾਵਾਂਗੇ। ਉਸ ਤੋਂ ਪਹਿਲਾਂ ਇੱਕ ਵਾਰ ਲੇਕ ਵਿਜ਼ਿਟ ਕਰਾਂਗੇ ਆਪਾਂ ਤੇ ਤੁਹਾਨੂੰ ਦਿਖਾਵਾਂਗੇ ਇੱਥੇ ਕਿਹੋ ਜਿਹਾ ਵਿਊ ਹੈ ਤੇ ਕਿੱਥੇ ਕਿੱਥੇ ਸ਼ੂਟਿੰਗ ਹੋਈ ਸੀ 3 ਇਡੀਅਟ ਫਿਲਮ ਦੀ। ਬਾਕੀ ਇਸ ਟਾਈਮ ਹਨੇਰਾ ਬਈ। ਬਾਕੀ ਹੁਣ ਇਸ ਤੋਂ ਬਾਅਦ ਕਰਾਂਗੇ ਡਿਨਰ ਤੇ ਅੱਜ ਦਾ ਜਿਹੜਾ ਆਪਣਾ ਦਿਨ ਹੈ ਇੱਥੇ ਐਂਡ ਕਰਦੇ ਹਾਂ। ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਸਵੇਰ ਤੇ ਇੱਕ ਨਵੇਂ ਦਿਨ ਨਾਲ। ਤੇ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਐਂਡ ਚੈਨਲ ਆਪਣਾ ਸਬਸਕ੍ਰਾਈਬ ਜ਼ਰੂਰ ਕਰਿਓ। ਮਿਲਦੇ ਹਾਂ ਕੱਲ੍ਹ ਦੇ ਦਿਨ।